ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਇਹਨਾਂ ਨੇ ਖਾਲਸੇ ਨੂੰ ਤਕੀਦ ਕੀਤੀ, ਕਹਿੰਦੇ ਸਿੱਖ ਗਿਣਤੀ ਦੇ ਵਿੱਚ ਥੋੜੇ ਨੇ। ਇਹਨੇ ਮਲੇਰਕੋਟਲੇ ਦੇ ਨਵਾਬਾਂ ਨੂੰ ਵਗਾਰਿਆ, ਜਿਨ੍ਹਾਂ ਦੇ ਵਿੱਚੋਂ ਮੋਹਰੀ ਸਨ ਨਾਹਰ ਖਾਂ, ਗਨੀ ਖਾਂ, ਖਵਾਜਾ ਮਰਦੂਦ। ਤੁਹਾਡੀ ਉਹ ਮਰਦਾਨਗੀ ਕਿੱਥੇ ਗਈ? ਅੱਜ ਉਹ ਤੁਹਾਡੀ ਸੂਰਬੀਰਤਾ ਕਿੱਥੇ ਗਈ? ਜਾਓ, ਜਾ ਕੇ ਗੜ੍ਹੀ ਤੇ ਹੱਲਾ ਕਰੋ ਤੇ ਗੁਰੂ ਗੋਬਿੰਦ ਨਾਹਰ ਖਾਂ, ਗਨੀ ਖਾਂ ਤੇ ਖਵਾਜਾ ਮਰਦੂਦ, ਇਹਨਾਂ ਨੇ ਵਿਉਂਤ ਬਣਾਈ ਕਿ ਪੌੜੀਆਂ ਲਾ ਕੇ ਗੜ੍ਹੀ ਦੇ ਵਿੱਚ ਦਾਖਲ ਹੋਇਆ ਜਾਵੇ। ਇਹਨਾਂ ਨੇ ਇਸੇ ਵਿਉਂਤ ਦੇ ਨਾਲ ਚਮਕੌਰ ਦੀ ਗੜ੍ਹੀ ਦੇ ਨਾਲ ਪੌੜੀਆਂ, ਕਹਿੰਦੇ ਨਾਹਰ ਖਾਂ ਤੇ ਗਨੀ ਖਾਂ ਦੋਵੇਂ ਹੰਕਾਰੀ, ਹੱਥੀਂ ਖਾਸਾ ਗੁਰਾਂ ਨੂੰ ਇਹਨਾਂ ਦਿਲ ਵਿੱਚ ਧਾਰੀ, ਚੱਲ ਪੌੜੀਆਂ ਤੇ ਚਾਰ ਦੀਵਾਰੀ, ਕਹਿੰਦੇ ਤੱਕਣ ਲੱਗੇ ਸ਼ੇਰ ਅਸੀਂ ਪਕੜ ਕੇ ਬਾਦਸ਼ਾਹ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕਰ ਦਿੱਤਾ ਜਾ ਆਇਆ, ਜ਼ੋਰ ਨਾਲ ਖਿੱਚ ਕੇ ਛੱਡਿਆ, ਗਨੀ ਖਾਨ ਨੂੰ ਧਰਤੀ ਤੇ ਸੁੱਟ ਦਿੱਤਾ ਹੈ। ਇਹਦਾ ਤੀਸਰਾ ਜਰਨੈਲ, ਜਿਹਨੂੰ ਖਵਾਜਾ ਖਿਜਰ ਵੀ ਆਖਿਆ ਜਾਂਦਾ ਹੈ, ਜਿਹਦਾ ਨਾਂ ਖਵਾਜਾ ਮਰਦੂਦ ਵੀ ਆਖਿਆ ਜਾਂਦਾ ਹੈ। ਸਾਧ ਸੰਗਤ, ਇਹ ਜਦੋਂ ਵੇਖਿਆ ਏ ਇਹਨੇ ਕਿ ਨਾਹਰ ਖਾਂ ਮਾਰਿਆ ਗਿਆ, ਗਨੀ ਖਾਂ ਮਾਰਿਆ ਗਿਆ, ਖਵਾਜਾ ਮਰਦੂਦ ਕੰਧ ਉੱਲੇ ਹੋ ਕੇ ਆਪਣੀ ਜਾਨ ਬਚਾ ਕੇ ਚਲਾ ਗਿਆ ਹੈ। ਬਾਪੂ ਸੋਹਣ ਸਿੰਘ ਜੀ ਸੀਤਲ ਲਿਖਦੇ ਨੇ, ਕਹਿੰਦੇ ਉੱਚਾ ਹੋਇਆ ਜਾਂ ਬਨੇਰਿਓਂ ਨਾਹਰ ਖਾਂ, ਦੋਵਾਂ ਜਰਨੈਲਾਂ ਨੂੰ ਸਦਾ ਦੀ ਨੀਂਦ ਸਵਾ ਦਿੱਤਾ ਏ। ਗੁਰੂ ਪਾਤਸ਼ਾਹ ਜੀ ਦੇ ਹੱਥੋਂ ਨਾਹਰ ਖਾਂ ਤੇ ਗਨੀ ਖਾਂ ਮਾਰਿਆ ਗਿਆ ਏ। ਕਹਿੰਦੇ ਜੈ ਵਜ਼ੀਰ ਖਾਂ ਨੇ ਆਖਿਆ, ਕਹਿੰਦੇ ਇੱਕੋ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ ਕਿ ਆਪਣੀਆਂ ਗੱਲਾਂ ਜਿਹੜੀਆਂ ਸੀ ਬਾਹਰ ਆਪ
ਸਤਿ ਸ਼੍ਰੀ ਅਕਾਲ ਜੀ, ਅੱਜ ਫਿਰ ਨਵੇਂ ਵਲੋਗ 'ਚ ਤੁਹਾਡਾ ਸਵਾਗਤ ਹੈ ਤੇ ਇਸ ਵੇਲੇ ਮੈਂ ਆਵਾਂ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੇ ਅੱਜ ਹੈ ਜੀ ਸੋਨੇ ਦੀ ਸੇਵਾ। ਤੇ ਇਸ ਵੇਲੇ ਮੈਂ ਬਿਲਡਿੰਗ ਦੇ ਉੱਪਰ ਤੇ ਤੁਹਾਨੂੰ ਦਿਖਾਉਂਦੇ ਹਾਂ ਕੋਈ ਸਿਨੇਮੈਟਿਕ, ਤੇ ਤੁਸੀਂ ਸਿਨੇਮੈਟਿਕ ਦੇਖਿਓ।
ਪਹਿਲਾਂ ਦੁਨੀਆ
ਇਸ ਵੇਲੇ ਜੀ ਸੇਵਾ ਚੱਲ ਰਹੀ ਇੱਥੇ ਸੋਨੇ ਦੀ। ਇਹ ਮੇਰੇ ਖਿਆਲ ਨਾਲ ਪੰਜਵੇਂ ਪੜਾਅ ਦੀ ਸ਼ਾਇਦ ਸੇਵਾ ਵਾ ਤੇ ਵਾਰ-ਵਾਰ ਪੜਾਅ ਜਿਹੜੇ ਆ ਚੱਲਦੇ ਜਾ ਰਹੇ ਆ ਤੇ ਸੋਨੇ ਦੀ ਸੇਵਾ ਹੋ ਰਹੀ ਹੈ।
ਮੈਦਾਨ ਦੇ ਵਿੱਚ ਜਾ ਕੇ
ਜਿਉਂ-ਜਿਉਂ ਸੰਗਤ ਸੇਵਾ ਕਰ ਰਹੀ ਹੈ, ਤਿਉਂ-ਤਿਉਂ ਸੇਵਾ ਚੱਲ ਰਹੀ ਹੈ। ਇਸ ਵੇਲੇ ਗੁੰਬਦ ਲਗਾਏ ਜਾ ਰਹੇ ਆ, ਜੋ ਕਿ ਉਸ ਬਿਲਡਿੰਗ ਦੇ ਉੱਪਰ ਲਗਾਏ ਜਾ ਰਹੇ ਆ
ਬਾਲਕ ਥੇ
ਤੇ ਸੇਵਾ ਲਗਾਤਾਰ ਹੀ ਚੱਲ ਰਹੀ ਹੈ ਜੀ।
को भेजा।
ਇਸ ਵੇਲੇ ਤੁਸੀਂ ਦੇਖ ਸਕਦੇ ਹੋ ਬਾਬਾ ਜੀ ਆ, ਸੇਵਾ ਸਿੰਘ ਜੀ ਜੋ ਖਡੂਰ ਸਾਹਿਬ ਵਾਲੇ ਨੇ, ਉਹ ਮੌਜੂਦ ਨੇ ਇੱਥੇ ਤੇ ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਮੌਜੂਦ ਨੇ ਇੱਥੇ ਤੇ ਹੋਰ ਜਥੇਦਾਰ ਜਿੰਨੇ ਵੀ ਆ ਤੇ ਸੇਵਾ ਚੱਲ ਰਹੀ ਹੈ ਜੀ ਪੂਰੀ ਪੂਰੀ। ਤੇ ਇਸ ਵੇਲੇ ਦਰਬਾਰ ਸਾਹਿਬ ਦੇ ਉੱਪਰ ਆਏ ਖਲੋਤੇ
ਆਪਣੇ ਪੁੱਤਰਾਂ ਨੂੰ ਤੋਰ ਦਿੱਤਾ ਹੈ।
ਤੇ ਨਾਲ ਹੀ ਕਵਰੇਜ ਹੋ ਰਹੀ ਆ ਤੇ ਨਾਲ
ਅਜੀਤ ਸਿੰਘਾ,
ਸੇਵਾ ਚੱਲ ਰਹੀ ਹੈ ਜੀ ਇੱਥੇ।
ਫੌਜ ਚੜ੍ਹ ਕੇ ਆਈ ਹੈ ਪੁੱਤਰਾ, ਇੰਨੀ ਵੱਡੀ ਫੌਜ ਵੇਖ ਕੇ ਵਿੱਚ
ਪੈਰ ਪੈਰ ਤੇ ਲਾਸ਼ ਨੂੰ ਮਾਰ ਠੋਕਰ, ਹੀਰੇ ਲਾਲ ਰਕਾਬ ਦਾ ਵੇਖਿਆ ਨਾ ਪਿਤਾ ਕੋਈ ਵੀ ਪੁੱਤ ਦੀ ਲਾਸ਼ ਨੂੰ ਤੇ ਗੀਤ ਖੁਸ਼ੀ। ਇਸ ਵੇਲੇ ਜੀ ਅਸੀਂ ਆ ਗਏ ਹਾਂ ਰੂਮ ਦੇ ਵਿੱਚ ਤੇ ਸਾਡੇ ਨਾਲ ਰਮੇਸ਼ ਜੀ ਨੇ। ਕੱਲ੍ਹ ਨਹੀਂ ਮੁਲਾਕਾਤ ਹੋਈ, ਅੱਜ ਮੁਲਾਕਾਤ ਹੋਈ ਹੈ ਰਮੇਸ਼ ਜੀ ਨਾਲ। ਤੇ ਭੱਟੀ ਸਾਹਿਬ ਵੀ ਬਾਹਰ ਹੀ ਤੇ ਸੋਨੂੰ ਕੱਲ੍ਹ ਨਾਲ ਹੀ ਤੇ ਇੱਥੇ ਨਾਲ ਬੈਠੇ ਸਾਰੇ। ਤੇ ਇਸ ਵੇਲੇ ਅਸੀਂ ਇੱਥੇ ਦਰਬਾਰ ਸਾਹਿਬ 'ਚ ਮੌਜੂਦ ਹਾਂ ਤੇ ਸੇਵਾ ਜਿਹੜੀ ਆਰੰਭ ਹੋ ਗਈ ਹੈ ਸੋਨੇ ਦੀ ਤੇ ਅਸੀਂ ਇੱਥੇ ਛਕਾਂਗੇ ਪ੍ਰਸ਼ਾਦਾ ਤੇ ਉਸ ਤੋਂ ਬਾਅਦ ਫਿਰ ਅਸੀਂ ਤੁਹਾਨੂੰ ਹੋਰ ਸਿਨੇਮੈਟਿਕ ਜਿਹੜੇ ਹੁੰਦੇ ਦਿਨ ਦੇ ਦਿਖਾਉਂਦੇ ਆ। ਇਸ ਵੇਲੇ ਜੀ ਅਸੀਂ ਪ੍ਰਸ਼ਾਦਾ ਛਕ ਰਹੇ ਹਾਂ ਤੇ ਇੱਥੇ ਪ੍ਰਸ਼ਾਦੇ, ਚਾਵਲ, ਦਹੀਂ, ਗਾਜਰ ਆਲੂ ਸਬਜ਼ੀ ਤੇ ਆਲੂ ਮਟਰ। ਤੇ ਅੱਜ ਸਵੇਰ ਦੇ ਨਾਸ਼ਤਾ ਆਪਣਾ ਇੱਥੇ ਹੋ ਰਿਹਾ ਦਰਬਾਰ ਸਾਹਿਬ 'ਚ। ਤੇ ਆਹ ਸਾਹਮਣੇ ਰਸੋਈ ਹੈ, ਲੰਗਰ ਹਾਲ ਆ, ਇੱਥੇ ਲੰਗਰ ਬਣ ਰਿਹਾ। ਸਾਡੇ ਨਾਲ ਆਪਣੇ ਪੱਤਰਕਾਰ ਸਾਥੀ ਬੈਠੇ ਨੇ ਤੇ ਰਮੇਸ਼ ਜੀ ਬੈਠੇ ਨਾਲ ਤੇ ਅਸੀਂ ਛਕ ਰਹੇ ਜੀ ਪ੍ਰਸ਼ਾਦਾ। ਅਸੀਂ ਕਾਫੀ ਲੰਬੇ ਸਮੇਂ ਤੋਂ ਮਤਲਬ ਚਾਹ ਬਣਾਉਣ ਲਈ ਕੇਤਲੀ ਦਾ ਇੰਤਜ਼ਾਰ ਕਰ ਰਹੇ ਸੀ ਕਿ ਜੋ ਕੇਤਲੀ ਇੱਕ ਅਸੀਂ ਮੰਗਵਾ ਰਹੇ ਸੀ ਤੇ ਇੱਕ ਵਾਰੀ ਆਰਡਰ ਕੈਂਸਲ ਹੋ ਗਿਆ ਤਾਂ ਅੱਜ ਦੀ ਡੇਟ 'ਚ ਕੇਤਲੀ ਆ ਗਈ ਆਪਣੀ। ਆਹ ਡੱਬਾ ਵਾ, ਪੈਕਿੰਗ ਅਸੀਂ ਖੋਲਤੀ ਇਹਦੀ। ਤੁਹਾਨੂੰ ਮੈਂ ਕੇਤਲੀ ਦਿਖਾਉਣਾ ਕਿਹੜੀ, ਇੱਕ ਲੀਟਰ ਦੀ ਕੇਤਲੀ ਆ ਸਟੀਲ ਐਂਡ ਸਟੀਲ ਦੀ ਤੇ ਅੱਜ ਕੱਲ੍ਹ ਫਿਰ ਚਾਹ ਉਹਦੇ 'ਚ ਬਣੇਗੀ ਸਾਡੀ। ਤੇ ਇਹ ਪੈਕਿੰਗ ਆ, ਤੁਹਾਨੂੰ ਮੈਂ ਕੇਤਲੀ ਵਿਖਾਉਣਾ ਕਿਹੜੀ ਹੈਗੀ, ਤੁਸੀਂ ਦੇਖਿਓ। ਉਹ 'ਚ ਫਿਲਹਾਲ ਅਸੀਂ ਚਾਹ ਬਣਾ ਰਹੇ ਹਾਂ। ਇਹ ਵਾ ਜੀ ਇੱਕ ਲੀਟਰ ਦੀ ਕੇਤਲੀ ਤੇ ਫਿਲਹਾਲ ਅਸੀਂ ਪਾਣੀ ਪਾਤਾ ਇਹਦੇ ਵਿੱਚ ਉਬਾਲ ਕਰਨ ਲਈ। ਇਹ ਤੇ ਦੂਸਰੇ ਭਾਂਡੇ ਚਾਹ ਬਣਾਈ ਦੀ ਤੇ ਭਾਂਡੇ ਸਾਰੇ ਨਾਸ ਹੋ ਜਾਂਦੇ ਸੀ ਤੇ ਕੇਤਲੀ ਅਸੀਂ ਮੰਗਵਾਈ ਚੇਚਾ ਇੱਕ ਲੀਟਰ ਦੀ।
ਜਿਹਨੂੰ ਸਹੀ ਢੰਗ ਨਾਲ ਨਾ ਵਰਤਿਆ।